ਇੱਧਰ ਹੀ, ਇੱਧਰ ਹੀ, ਇੱਧਰ ਹੀ। ਮੈਂ ਉੱਧਰ ਕਰ ਲੂੰਗਾ ਨਾ ਇੱਧਰ।
बाकी पाहुच को वहाँ क्यों पड़ा था पाहुच को वहाँ कर पड़ा था।
फिर मैं ठीक कर रहा आगे हेलो था।
ये बोलना पड़ता ये।
हम्म हम्म दूजे पे करे था।
ਠੀਕ ਹੈ।
ਇਹ ਇੱਕ ਤਾਂ ਹੈ ਜੀ ਅਮ, ਕਕਰਾਲੇ ਪਿੰਡ ਤੋਂ ਅਮ, ਲਾਗੇ ਅ, ਪੱਚਲ ਪਿੰਡ ਦਾ ਪੈਂਦਾ ਫਾਰਮ ਫਾਟਕ ਇੱਕ, ਉਹਦੇ ਨੇੜੇ ਤੇੜੇ ਆ, ਉਹਦੇ ਲਾਗੇ ਸੀ। ਕਿਲੋਮੀਟਰ ਹੈਗਾ ਜੀ ਅਠਵੰਜਾ ਦਾ ਗਿਆਰਾਂ ਕਿਲੋਮੀਟਰ ਹੈ, ਉੱਥੋਂ ਮਿਲੀ ਆ ਉਹ।
ਦੂ- ਦੂਜੀ ਜੀ?
ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੇ ਜਿਹੜੀ ਪਟਿਆਲੇ ਤੋਂ ਆਪਣਾ ਅੰਬਾਲੇ ਤੋਂ ਗੰਗਾ ਨਗਰ, ਉਹ ਮਿਲੀ ਹੈ ਜੀ ਚੁਰੰਜਾ ਦੇ ਉਨੱਤੀ ਤੋਂ।
ਓਕੇ, ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ?
ਕੰਡੀਸ਼ਨ ਜਿਹੜਾ ਹੈਗਾ ਜੀ ਅਮ, ਬਾਅਦ ਚ ਜਿਹੜੀ ਕਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ, ਉਹ ਤਾਂ ਕਾਫੀ ਮਾੜੇ ਮ- ਹਾਲਤ ਦੇ ਵਿੱਚ, ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ।
ਕਿੰਨੀ ਕੁ ਉਮਰ ਲੱਗਦੀ ਹੈ ਉਹਦੀ?
ਉਮਰ ਹੋਏਗੀ ਜੀ ਵੀਹ ਤੋਂ ਪੱਚੀ ਸਾਲ ਦੇ ਵਿੱਚ, ਪੱਚੀ ਕੁ ਸਾਲ ਹਾਂਜੀ ਹਾਂਜੀ।
ਨੌਜਵਾਨ ਹੀ ਹੈ।
ਦੂਸਰਾ ਵਿਅਕਤੀ ਦੀ?
ਉਹ ਲੱਗਦਾ ਜੀ ਪੰਜਾਹ ਪੰਜਾਹ ਪਚਵੰਜਾ ਸਾਲ।
ਤੇ ਆਪਸ ਚ ਕਿੰਨਾ ਕੁ ਫਰਕ ਹੈ ਰੋਡ ਦਾ ਵੀ, ਕਿੰਨਾ ਕੁ ਕਿਲੋਮੀਟਰ ਦਾ ਫਰਕ?
ਇਹਨਾਂ ਦਾ ਚਾਰ ਤੋਂ ਪੰਜ ਕਿਲੋਮੀਟਰ ਦਾ ਫਰਕ ਹੈ ਜੀ।
ਇਹਦਾ ਮਤਲਬ ਇਕੱਠੇ ਨਹੀਂ ਹੈਗੇ, ਅਲੱਗ-ਅਲੱਗ?
ਨਹੀਂ, ਅਲੱਗ-ਅਲੱਗ ਸੀਗੇ, ਅਲੱਗ-ਅਲੱਗ ਟ੍ਰੇਨਾਂ।
ਟ੍ਰੇਨਾਂ ਵੀ
ਜਿਹੜਾ ਇਹਦੀ ਅਹ, ਇੱਕ ਦੀ ਤਾਂ ਚਿਹਰੇ ਦੀ ਪਹਿਚਾਣ ਹੁੰਦੀ ਆ, ਜਿਹੜਾ ਪੰਜਾਹ ਪਚਵੰਜਾ ਸਾਲ ਦਾ ਉਹ ਤਾਂ, ਪਰ ਜੋ ਦੂਜੇ ਦੀ ਪਹਿਚਾਣ ਥੋੜੀ ਨਹੀਂ ਹੋ ਰਹੀ। ਉਹਦਾ ਸ਼ਕਲ ਬਹੁਤ ਅਹ, ਬੁਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ।
ਕੀ ਪੰਜਾਬੀ ਨੇ ਜਾਂ ਪ੍ਰਵਾਸੀ ਨੇ?
ਲੱਗਦੇ ਤਾਂ ਪੰਜਾਬੀ ਨੇ ਜੀ।
ਅੱਛਾ ਜੀ।
ਹਾਂਜੀ ਹਾਂ।
ਹੁਲੀਆ ਕਿਸ ਤਰ੍ਹਾਂ ਦਾ ਆ ਜਿਵੇਂ?
ਹੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ, ਤੇ ਅਮ, ਠੋਡੀ ਦੇ ਹਲਕੀ ਦਾੜੀ ਆ ਤੇ ਭਰਵਾਂ ਸਰੀਰ ਆ, ਕਾਫੀ ਜੁੱਸੇ ਵਾਲਾ ਸਰੀਰ ਆ।
ਜਿਹੜਾ ਦੂਸਰਾ ਮੁੰਡਾ ਆ?
ਮੁੰਡੇ ਦਾ ਹੀ ਮੈਂ ਕਹਿ ਰਿਹਾ ਜੀ।
ਕਿੰਨੇ ਕੁ ਟੁਕੜੇ ਹੋਏ ਪਏ ਨੇ ਸਰੀਰ ਦੇ?
ਮੁੰਡੇ ਦੇ ਲੱਤ ਤੋਂ ਕੱਟੀ ਹੋਈ ਹੈ ਜੀ ਅਲੱਗ।
ਅੱਛਾ।
ਹਾਂਜੀ ਹਾਂ।
ਹੁਣ ਫਰਦਰ ਕੀ ਕਾਰਵਾਈ ਕਰਦੇ ਹੋ ਜੀ?
ਬਸ ਹੁਣ ਬਹੱਤਰ ਘੰਟੇ ਰੱਖਿਆ ਜੀ ਮੋਰਚਰੀ 'ਚ, ਅਗਲੀ ਕਾਰਵਾਈ ਲਈ ਦੇਖਦੇ ਆ ਫਿਰ, ਜਦੋਂ ਵੀ ਕੋਈ ਪਹਿਚਾਣ ਹੁੰਦੀ ਹੈ, ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ ਮੀਡੀਆ ਦੇ ਮਾਧਿਅਮ ਰਾਹੀਂ ਕਿ- ਜਿੱਥੇ ਵੀ ਹੋ ਸਕਿਆ, ਪਿੰਡਾਂ ਰਾਹੀਂ, ਥਾਣਿਆਂ ਦੇ ਵਿੱਚ, ਹੋਰ ਸਾਰੇ ਚਾਰੋਂ ਗੋਗਾ ਰਾਹੀਂ ਭੇਜਾਂਗੇ।
ਕਿਹੜੇ ਕਿਹੜੇ ਪਿੰਡ ਕੋਲੋਂ ਮਿਲੀਆਂ ਨੇ ਜੀ ਇਹ, ਜਿਵੇਂ ਟ੍ਰੇਨ ਲੰਘਦੀ ਹੈ?
ਇਹ ਇੱਕ ਕਕਰਾਲੇ ਪਿੰਡ ਦੇ, ਇੱਕ ਨਾਭਾ ਸਾਈਡ ਤੋਂ ਮਿਲੀ, ਇੱਕ ਕਕਰਾਲੇ ਤੋਂ ਸੀਟਾਂ ਵਾਲੇ ਸਾਈਡ ਤੋਂ ਜੀ। ਪਹਿਚਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਹਾਂ, ਪਰ ਜੋ ਅਪੀਲ ਕਰਦੇ ਹਾਂ ਇਲਾਕਾ ਵਾਸੀਆਂ ਨੂੰ, ਜਿਹੜਾ ਵੀ ਸੁਣਦਾ ਹੈ, ਕਰਦਾ ਹੈ, ਜੀਆਰਪੀ ਚੌਂਕੀ ਨਾਭਾ ਆ ਕੇ ਸਾਨੂੰ ਦੱਸੇ ਜਿਹਨੂੰ ਪਤਾ ਲੱਗਦਾ ਹੈ। ਇਹਦੇ ਕੱਪੜੇ ਪਹਿਨੇ ਹੋਏ ਸੀਗੇ, ਬਨੈਣ ਚਿੱਟੀ ਸੀਗੀ, ਟੀ-ਸ਼ਰਟ ਇਹਦੀ ਨੀਲੀ ਹੈ ਤੇ ਕਾਲੀ ਲੋਅਰ ਸੀ, ਅੰਡਰਵੀਅਰ ਵੀ ਨੀਲੀ ਸੀ ਪਹਿਨੀ ਹੋਈ।
ਅਹ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀ, ਕੈਂਚੀ ਚੱਪਲ। ਨੌਜਵਾਨ ਸੀਗਾ, ਅਹ ਬੋਦੇ ਦੇ ਰੱਖੇ ਹੋਏ ਸੀ, ਜੈਲ ਜੁਲ ਲੱਗੀ ਸੀ ਤਾਂ ਵਾਹਵਾ ਤਗੜਾ ਸਰੀਰ ਦਾ ਮੁੰਡਾ।
ਕਿਹੜੇ
ਕੋਈ ਜੇਬ 'ਚ ਕੁਝ ਮਿਲਿਆ ਜੀ ਇਹਨਾਂ ਦੇ?
ਨਹੀਂ ਮਿਲਿਆ ਕੁਛ ਨਹੀਂ ਹੈ ਜੀ ਕੋਲੋਂ।
ਦੋਨਾਂ ਦੇ ਨਹੀਂ ਮਿਲਿਆ?
ਅਹ ਨਹੀਂ ਜੀ, ਕੁਛ ਨਹੀਂ ਮਿਲਿਆ ਜੀ।
ਕੋਈ ਮੋਬਾਈਲ ਜਾਂ ਕੋਈ ਦਸਤਾਵੇਜ਼?
ਜਿਹੜਾ ਤੁਸੀਂ ਕਹਿ ਰਹੇ ਹੋ ਪਛਾਣ ਨਹੀਂ ਹੋ ਰਹੀ, ਉਹ ਪਿੰਡ ਨਜ਼ਦੀਕ ਕਿਹੜਾ ਵੀ ਪਿੰਡ ਵਾਸੀ ਵੀ ਮਿਹਨਤ ਕਰਨ ਥੋੜਾ ਬਹੁਤਾ?
ਅਹ ਇਹ ਆਪਣੇ ਦੁਲੱਦੀ ਦਾ, ਬੌੜਾ ਪਿੰਡ ਦਾ, ਨਾਭੇ ਤੋਂ ਲੋਕਲ ਵੀ ਹੋ ਸਕਦਾ ਜੀ, ਇੱਕ ਕਰਾਲੇ ਦਾ ਵੀ ਹੋ ਸਕਦਾ। ਇਹ ਤਿੰਨ ਚਾਰ ਪਿੰਡ ਜ਼ਿਆ- ਜ਼ਿਆਦਾ ਨੇੜੇ ਪੈਂਦੇ ਆ, ਸੱਜੂ ਭੱਟ ਪੈਂਦਾ ਜੀ, ਬੌੜਾ। ਹਾਂਜੀ ਹਾਂ।
ਤੇ ਜੇ ਆਲੇ ਦੁਆਲੇ ਦੇ ਕਿਸੇ ਪਿੰਡ ਦਾ ਹੁੰਦਾ ਤਾਂ ਆਟੋਮੈਟਿਕ ਗੱਲ ਆ ਵੀ ਉਹ ਆਊਗਾ ਇੱਧਰ ਨਾ।
ਭਾਈ ਕਈ ਵਾਰੀ ਸ਼ਾਮ ਤੱਕ ਵੇਟ ਕਰਦਾ ਵੀ ਬੱਚਾ ਗਿਆ ਹੈ, ਆ ਜਾਏਗਾ ਸ਼ਾਮ ਨੂੰ, ਜੇ ਨਹੀਂ ਆਏਗਾ ਤਾਂ ਫਿਰ ਉਸ ਤੋਂ ਬਾਅਦ ਤਾਂ ਫਿਰ ਹੋਏਗੀ। ਬਾਕੀ ਥਾਣੇ ਇਤਲਾਹ ਦਿੱਤੀ ਹੈ ਜੀ, ਥਾਣੇ ਵਾਲੇ ਵੀ ਜੇ ਉਹਨਾਂ ਕੋਲ ਕੋਈ ਮੈਸੇਜ ਆਉਂਦੀ ਹੈ ਤਾਂ ਉਹ ਵੀ ਚੌਂਕੀ ਜੀਆਰਪੀ ਸੀਟਾਂ ਵਾਲੇ ਚੌਂਕੀ ਇਤਲਾਹ ਦੇ ਦਿੱਤੀ ਹੈ।